ਇਹ ਕਿਦੇ ਜੰਗਲਾਂ ਚ ਲੈ ਜਾਂਦਾ ਵਾ ਨਾਲ ਤਵੱਖ ਨੇ ਕਿ ਫੁੱਲ ਬੂਟੀਆਂ ਦਿਖਾਵੇਂਗਾ ਹਾਂ ਬਾਗਾਂ ਚ ਜੰਗਲਾਂ ਚ ਤੈਨੂੰ ਫੁੱਲ ਬੂਟੀਆਂ ਵਿਖਾਉਣੇ ਆ ਕਿੰਨੇ ਕਿੰਨੇ ਸੋਹਣੇ ਫੁੱਲ ਰੰਗ ਬੜੰਗੇ ਕਿੱਥਿਆਂ ਮੈਨੂੰ ਕਿ ਦੇਖਣ ਨਹੀਂ ਦੇ ਭੰਗ ਵਾ ਭੰਗ ਵਾਏ ਫੁੱਲ ਵਾਏ ਧਿਆਨ ਨਾਲ ਵੇ ਨਾ ਸੁੰਗੀ ਜਾ ਫੁੱਲ ਤੂੰ ਤੱਗੇ ਬੜਕ ਬਜ਼ੁਰਗ ਹੋਣਾ ਕਿ ਤੇ ਬੇਹੋਸ਼ ਹੋ ਜਾਈਂ ਤੇਰੇ ਆ ਦੁਕਾਨਾ ਮੈਨੂੰ ਕਮਜ਼ੋਰ ਕੀਤਾ ਵਾ ਤੇ ਮੈਂ ਕਹਾਂ ਤੈਨੂੰ ਫੜੀ ਕੋਈ ਟਾਈ ਫਿਰ ਕਰਾਤਾ ਹੈ ਟਾਈ ਤੇ ਦੁਕਾਨਾ ਟਾਈ ਬੈਡ ਕੋ ਹੋ ਗਿਆ ਮੇਨੂੰ ਸਹਿਬਾ ਮੈਂ ਇਹ ਬਹੁਤ ਥੱਕ ਗਿਆ ਵਾਂ ਮੈਨੂੰ ਸਾਹ ਲੈ ਲੈੰਦੇ ਯਾਰ ਚੱਲ ਕੇ ਬਰਾ ਆਇਆ ਵਾਂ ਵੇ ਮਿਰਜਾ ਇੱਕ ਤੈਨੂੰ ਗੱਲ ਕਵਾਂ ਕਹਿ ਇਹ ਧਿਆਨ ਨਾ ਬੈਹ ਕਰ ਸੱਪਸ ਕੁਲੀਆਂ ਵੇਖ ਕੇ ਜੇ ਤੈਨੂੰ ਲੜ ਗਿਆ ਤੂੰ ਤੇ ਅੱਗੇ ਵਿਚਾਰਾ ਉਹਨਾਂ ਕਿਆ ਹੈ ਕੰਨੀ ਪੁੱਛੇ ਪਰਨਾ ਮੈਂ ਇਹ ਤੈਨੂੰ ਇਨਾ ਮੇਰ ਨਾ ਦਾਈਗਾ ਤੂੰ ਮੇਰ ਨਾਲ ਇਹ ਮੈਂ ਕਿੰਦਾਂ ਦੀਆਂ ਗੱਲਾਂ ਕਰਦੀ ਐ ਵੇ ਮੈਂ ਸੋਚਿਆ ਹੈ ਕਿ ਤੂੰ ਮੈਨੂੰ ਬਾਗਾ ਚ ਖੜੇਗਾ ਹੈ ਬਾ ਗਾ ਜਾਨਾ ਜਾ ਵੇ ਕਿੰਨੇ ਵਧੀਆ ਲੋਕੇਸ਼ਨ ਵਾ ਇੱਥੇ ਵੇ ਕਿਹੜੇ ਜੰਗਲਾਂ ਥਾਂ ਲਈ ਲੈਂਤਾ ਵਾ ਨਾ ਪਤਾ ਥੋ ਚੱਲਣ ਡਿਆ ਵਾ ਜਿੱਧਰ ਉਹਦੀ ਮੇਰੇ ਵੀਰ ਭਰਾ ਆ ਕੇ ਫੇਰ ਜੇ ਜੰਗਲ ਸਾ ਇਹਦਨ ਮਲੈਂਦਾ ਵਾ ਨਾ ਹੂੰ ਇੱਥੇ ਕੋਈ ਆ ਨਹੀਂ ਸਕਦਾ ਅੱਛਾ ਇਹ ਮਰ ਜਾ ਜਾਨਵਰ ਤੇ ਆ ਸਾਦੇ ਨਾ ਉਹ ਨਹੀਂ ਜਾਨਵਰਾਂ ਦਾ ਜੰਗਲ ਵਾ ਕਿੱਲੀ ਕਤੋਂ ਜਾਣਾ ਵਾ ਮੈਨੂੰ ਤੇ ਮਲਵਾਵੇਂਗਾ ਜੇ ਮੇਰੇ ਵੀਰ ਆ ਕੇ ਨਾ ਜਿਹਦੇ ਟੋਟੇ ਟੋਟੇ ਕਰਦੇ ਨੇ ਉਹਨਾਂ ਨੇ ਨੇ ਟੋਟੇ ਤੇ ਕਰਦੇ ਉਹਨਾਂ ਕੋ ਆਏ ਨਹੀਂ ਚੱਲ ਮੇਰੇ ਵੀਰ ਤੇ ਨਹੀਂ ਆਦੇ ਜਨਮਰ ਤੇ ਆਉਣਗੇ ਜਨਮਰ ਵੀ ਨਹੀਂ ਆਉਣਗੇ ਮੇਲੇ ਹੁੰਦੇ ਆ ਤੈਨੂੰ ਕੱਖ ਨਹੀਂ ਤੂੰ ਕਿਹ ਡੜੀ ਜਾਨੀ ਆ ਮੈਂ ਤੂੰ ਲੱਗੇ ਬੜਾ ਕਮਜ਼ੋਰ ਆ ਮੇ ਮਰ ਜਾ ਉੱਥੇ ਚੱਲ ਮੇਰੇ ਭਰਾਵਾਂ ਦਾ ਕੋਈ ਪਤਾ ਨਹੀਂ ਆ ਕਦੋਂ ਆਜਣਾ ਮੈਂ ਕੋਈ ਤੈਨੂੰ ਆਜਾਂਦਾ ਨਹੀਂ ਮਰ ਜਾ ਮੈਂ ਆ ਮੈਂ ਚੋਕ ਲੈਣੀ ਆ ਮਰ ਜਾ ਮੇ ਮਰ ਜਾ ਹਾਂ ਸਾਹਿਬਾ ਮੈਂ ਤੇਰੇ ਤੇ ਨਾ ਜਾਂਦਾ ਢਾਈ ਫਿਰ ਦੇ ਟੈਸਟ ਕਰਾਉਣੇ ਆ ਬਾ ਮੈਂ ਬਿਮਾਰ ਨਹੀਂ ਹੋਇਆ ਮੈਂ ਨਿੰਦਰਾ ਮਾਂ ਬੇ ਮਿਰਜਾ ਮੈਂ ਵੀ ਹੁਣ ਥੱਕ ਗਿਆ ਕਿਉਂ ਨਹੀਂ ਆਤਰੇ ਵੀ ਥੱਲੇ ਆਪਾਂ ਬੈ ਜੀਏ ਓਏ ਆਏ ਓਏ ਬੇ ਮਿਰਜਾ ਠੀਕ ਆ ਸਾਹਿਬਾ ਚੰਗੀ ਨਹੀਂ ਕੀਤੀ ਮੇਰੇ ਲੱਕ ਤੋੜ ਕੇ ਬੇ ਤੂੰ ਚੰਗੀ ਕੀਤੀ ਮੇਰੇ ਨਾਲ ਉਦੋਂ ਦਾ ਮੋੜਾਂ ਤੇ ਬੈਠਾ ਹੀ ਐ ਤੂੰ ਆਪਣੇ ਲੱਕ ਦਾ ਖਿਆਲ ਆ ਗਿਆ ਤੇ ਮੇਰੇ ਮੋੜਿਆਂ ਦਾ ਨਹੀਂ ਆ ਬਹਿ ਜਾ ਹੁਣ ਤੂੰ ਹੀ ਤੂੰ ਕਿਉਂ ਆ ਮੇਰਾ ਰਛਣ ਗੜੀ ਜੰਨੀ ਹੈ ਵੇ ਚੱਲ ਪਿੱਛੇ ਹੋ ਉਹ ਨਾ ਕਰਨੀ ਤੂੰ ਮੈਨੂੰ ਚੋਕ ਚੋਕ ਕੇ ਮਾਰੀ ਜੰਨੀ ਹੈ ਬਾ ਮੈਨੂੰ ਨੀਂਦ ਆਉਂਦੀ ਆ ਨਹੀਂ ਮੈਨੂੰ ਨੀਂਦ ਹਾਏ ਵੀ ਹਾਏ ਨੀਂਦ ਨਾ ਆਦਾ ਮਹਾਬਾਜ ਮਿਰਜਾ ਮਿਰਜਾ ਕੀ ਹੋਇਆ ਵਾ ਮੈਨੂੰ ਸੁਪਨਾ ਆਇਆ ਵਾ ਕੀ ਹੋਇਆ ਵਾ ਤੇਰੇ ਭਰਾ ਮੈਨੂੰ ਵੱਢ ਗਏ ਆ ਮਾ ਨਹੀਂ ਮਿਰਜਾ ਮੈਨੂੰ ਰਾਜ ਮਿਰਜਾ ਮਰ ਕੇ ਤਾਂ ਮਿਰਜਾ ਵੇ ਮਿਰਜਾ ਹਾਂ ਸਭਾ ਦੱਸ ਵੇ ਤੇਰੀ ਬੱਕੀ ਕਿੱਥੇ ਆ ਹਾਂ ਵੇ ਮਗਲ ਵੇ ਹਾਂ ਕੀ ਐ ਇਹ ਗਾਈ ਆ ਇਹ ਦੁੱਧ ਚੋ ਤੇ ਮੈਨੂੰ ਵੀ ਚਾਹ ਪਿਆ ਤੇ ਆਪ ਵੀ ਪੀ ਪਿੱਛੇ ਜਿਹੜੀ ਬੰਨੀ ਗਈ ਹੈ ਆਪਣੀ ਆਪਣੀ ਆਏ ਜਮਾ ਤੇਰੇ ਵਰਗੀ ਓ ਦਰ ਸਭੇ ਕੀ ਕਹੀ ਜਾਨੀ ਹੈ ਲੈ ਮੇਰਾ ਮਤਲਬ ਉਹ ਨਹੀਂ ਆ ਤੁਸੀਂ ਅੱਪੀ ਆਖਨੇ ਆ ਕੀ ਡੰਗਰ ਨਾਲ ਡੰਗਰ ਮੰਨਾ ਪੈਂਦਾ ਵਾ ਬੱਚਿਆਂ ਨੂੰ ਪੜਨੀ ਆ ਬੱਚਿਆਂ ਨੂੰ ਪਾਦੀ ਆ ਕਈ ਉਹ ਡੰਗਰਾਂ ਨੂੰ ਨਿਕਰ ਹੀ ਲੱਗਣ ਨੇ ਮਾ ਅੱਜ ਕੱਲ ਦੀ ਮਿਰਜਾ ਵਾ ਤੂੰ ਤੇ ਅੱਜ ਕੱਲ ਦੀ ਸਹਿਬਾ ਮੈਂ ਵਾਂ ਵੇ ਮਿਰਜਾ ਮੈਨੂੰ ਵੀ ਹੁਣ ਨੀਂਦ ਆਉਂਦਾ ਪੀਆ ਸੌਂ ਜਾ 10 ਮਿੰਟ ਤੂੰ ਵੀ ਇਹ ਮੈਂ ਕਿਤੇ ਸੁਣਾਵਾ ਇੱਕ ਤੇ ਮੇਰੇ ਭਰਾਵਾਂ ਨੇ ਸਤਾਇਆ ਕਿ ਤੇ ਮੇਰੇ ਭਰਾ ਨਾ ਆ ਜਾਣ ਕੋਈ ਨਾ ਸਾਹਮਣੂਗਾ ਤੇਰੇ ਭਰਾਵਾਂ ਨੂੰ ਮੈਂ ਸੱਚ ਮਿਰਜ਼ਾ ਜੀ ਮੇਰੇ ਭਰਾ ਆ ਜਾਣ ਫਿਰ ਕਿਉਂਗਾ ਉਹ ਸਾਹਮਣੂਗਾ ਮੈਂ ਤੇਰੇ ਭਰਾਵਾਂ ਨੂੰ ਹੂੰ ਤੂੰ ਸਾਹਮਣੂ ਆ ਕੈਫਨ ਨਾ ਤੂੰ ਆਮਰਣ ਲੱਤਾਂ ਦੇ ਵੇਖ ਜਿੱਦੋਂ ਕਲ ਕਿੱਧਰ ਜਾਂਦੀ ਆ ਵਾ ਹੂੰ ਵੇ ਮਿਰਜ਼ਾ ਮਿਰਜ਼ਾ ਵੇ ਮਿਰਜ਼ਾ ਆਂ ਚੌਂ ਨੀ ਦੰਦੀ ਕਰਿਆ ਵੇ ਮੈਂ ਸੋਚਿਆ ਨੀ ਬੁਰਕ ਗਿਆ ਨਾ ਆਹ ਤੇਈ ਜੰਨੀ ਆ ਉਹ ਉਹ ਨਾ ਡਾਰ ਤੇ ਮੈਨੂੰ ਤੇਰੇ ਤੇਰੇ ਭਰਾਵਾਂ ਤੋਂ ਨਹੀਂ ਜਿਹੜਾ ਤੇਰੇ ਤੋਂ ਲੱਗੀ ਜਾਂਦਾ ਮੈਨੂੰ ਕਿ ਤੂੰ ਹੁਣ ਮਾਰ ਦੇ ਮੈਨੂੰ ਮਿਰਜਾ ਕੀ ਕਹੀ ਜਾਣਾ ਵਾ ਜੇ ਮੈਂ ਤੈਨੂੰ ਮਾਰਨਾ ਹੁੰਦਾ ਕਦੋਂ ਦਾ ਮਾਰ ਦੇਣਾ ਸੀ ਪਰ ਨਹੀਂ ਤੂੰ ਖਾ ਦਿੱਤਾ ਵਾ ਤੂੰ ਖਾਤ ਨੂੰ ਦਿਤਾਵ ਜਿਹੜਾ ਅੱਗਾ ਹੀ ਤੇਰੀ ਆ ਗਾਈ ਮੇਰੀ ਏ ਹੋਰ ਕਦੀ ਆ ਤੇ ਦੇ ਨਾਲ ਫਿਰ ਉੱਤੇ ਤੇ ਕੱਢ ਫਿਰ ਤਾਰ ਨਾਲ ਚਾਹ ਪਿਆ ਮੈਨੂੰ ਮੈਂ ਕਹਦਾ ਤੈਨੂੰ ਖਾ ਦਿੱਤਾ ਵਾ ਹੂੰ ਕਹਾਂ ਤੋ ਖਾ ਦਿੱਤਾ ਵਾ ਤੇਰੀ ਖਾਤਰ ਮੈਂ ਇੰਨੀ ਦੂਰ ਆ ਗਈ ਐ ਹੂੰ ਗੱਲਾਂ ਮਾਰਦਾ ਹਾਏ ਮੇਰਾ ਫੋਨ ਆ ਗਿਆ ਸਹਬਾ ਤੋ ਫੋਨ ਵੀ ਰੱਖਿਆ ਵਾ ਦੇਖੋ ਰੇ ਇਹ ਤੂੰ ਅੱਜ ਕੱਲ ਦਾ ਮਿਰਜਾ ਤੇ ਮੈਂ ਫਿਰ ਅੱਜ ਕੱਲ ਦੀ ਸਹਬਾ ਵਾ ਹੈਲੋ ਹਾਂਜੀ ਕਾਲ ਫੋਨ ਦਾਸ ਮੈਨੂੰ ਫੋਨ ਕਿਹਦਾ ਵਾ ਏ ਦੋ ਮਿੰਟ ਨਹੀਂ ਉਹ ਕੋਈ ਨਹੀਂ ਉਹ ਪਤਾ ਨਹੀਂ ਕਿਹੜਾ ਵਾ ਹਾਂ ਕਿੰਦੇ ਹਾਂਜੀ ਇੱਕ ਤੁਹਾਡੇ ਨਾਲ ਫੋਟੋ ਖਿਚਾਣੀ ਹਾਂਜੀ ਫੋਟੋ ਖਿਚਾਣੀ ਤੂੰ ਕਿਦੇ ਸਾਹ ਨਹੀਂ ਲੈਣੀ ਨਹੀਂ ਨਹੀਂ ਹੋਗਾ ਬੰਤ ਨੂੰ ਖਲਾਕਾਰ ਜਿਹੜੀ ਤੂੰ ਬਣੀ ਫਿਰਦੀ ਹੈ ਹਾਂਜੀ ਤੁਸੀਂ ਅਖਨੇ ਕਿੱਥੇ ਮਿਲਣਾ ਜੀ ਉਹ ਤਨਤਾਲ ਰੋੜ ਤੇ ਵੱਡੀ ਤਨਤਾਲ ਰੋੜ ਤੇ ਮਿਲਣਾ ਾਲੀ ਅੱਛਾ ਅੱਛਾ ਮੇਰਾ ਨੰਬਰ ਤੁਸੀਂ ਕਿੱਥੋਂ ਲੈ ਗਏ ਅੱਛਾ ਤੁਸੀਂ ਨੌਕਰੀ ਵੀ ਕਰਦੇ ਜੇ ਅੱਛਾ ਕਿੰਨੀਆਂ ਗੱਡੀਆਂ ਨਾਲ ਦੇ ਕੋ ਅੱਛਾ ਦੋ ਗੱਡੀਆਂ ਤੇ ਮੈਂ ਐਵੇਂ ਗਈਆਂ ਨਾਲ ਨਫਾ ਪਾਈ ਜੋ ਹਾਂਜੀ ਚਲੋ ਠੀਕ ਜੇ ਮੈਂ ਤੁਹਾਨੂੰ ਮਿਲੂਗੀ ਹਾਂਜੀ ਹਾਂਜੀ ਓਕੇ ਸਾਬਾ ਇਹ ਕੌਣ ਆ ਜਦੋਂ ਫੋਨ ਆਇਆ ਮੈਨੂੰ ਕੀ ਪਤਾ ਤੁਹਾਡੇ ਸਾਹਮਣੇ ਆਇਆ ਫੋਨ ਮੈਨੂੰ ਵੱਡੇ ਬਣੀ ਫਿਰਦੀ ਤੂੰ ਜਿਹੜੀ ਕਲਾਕਾਰ ਜਿਹੜੀ ਜੇ ਤੂੰ ਕਲਯੁਗ ਦਾ ਮਿਰਜਾ ਤੇ ਮੈਂ ਵੀ ਕਲਯੁਗ ਦੀ ਸਾਬਾ ਵਾਂ ਹੂੰ ਜੱਲਾ ਮਾਰਦਾ ਵੱਡਾ ਨਹੀਂ ਤੂੰ ਮਿਲਣ ਕਿੰਨਾ ਜਨਾਮ ਆ ਉਹ ਤੇ ਮੇਰਾ ਫਰੈਂਡ ਹੀ ਤੁਹਾਡੇ ਸਾਹਮਣੇ ਆਇਆ ਫੋਨ ਫਰੈਂਡ ਹੀ ਮੇਰੇ ਤੇ ਜਿਹੜੂ ਡਿਫਰੈਂਡ ਆ ਹੂੰ ਮੈਂ ਅੱਜ ਤੇ ਗੋਮੋ ਤੂੰ ਉੱਥੇ ਜਾਏਂਗੀ ਹੂੰ ਜਾਵੇਂਗੀ ਤੇ ਮੈਂ ਭਰਾਵਾਂ ਨੂੰ ਬੁਲਾ ਲੈਣਾ ਫਿਰ ਫੋਨ ਕਰਕੇ ਤੂੰ ਮੈਨੂੰ ਧੋਖਾ ਕਰਨੀ ਆ ਭਰਾ ਤੇ ਮੈਨੂੰ ਮਾਰ ਜਾਣ ਤੂੰ ਨਿਕਲ ਹੋੜ ਕੇ ਨਾ ਜਾਵੇਂ ਇਹਨੀ ਗੰਦੀ ਸੋਚ ਮੇਰੇ ਭਰਾਵਾ ਬੜੇ ਤੈਨੂੰ ਤੈਨੂੰ ਕੀ ਲੱਗਦਾ ਮੇਰੇ ਭਰਾ ਤੈਨੂੰ ਮਾਰ ਦੇਣਗੇ ਤੂੰ ਤੋਂ ਉਹਨਾਂ ਤੋਂ ਪਹਿਲਾਂ ਮਰ ਜਾਣਾ ਟਾਈ ਫਿਰ ਪਹਿਲਾਂ ਘਰਾ ਕੇ ਬੈਠਾ ਹਾਂ ਚਲ ਨਹੀਂ ਇੱਥੇ ਤਲੀ ਜਾ ਇੱਥੋਂ ਆ ਵੀ ਮਿੜ ਜਾ ਜਾ ਕੇ ਦੁੱਧ ਦੁੱਚੋ ਨਾਲੇ ਆਪ ਚਾਹ ਪੀਤ ਨਾਲ ਮੈਨੂੰ ਪਿਆ ਚਾਹ ਮੈਂ ਹੋਰ ਵੀ ਕੱਢਾਂਗਾ ਮੈਂ ਤੈਨੂੰ ਨਹੀਂ ਮੈਂ ਮੈਂ ਤੈਨੂੰ ਚਾਹ ਗਈ ਮੈਂ ਤੈਨੂੰ ਪਾਣੀ ਦਾ ਘੜ ਤੱਕ ਨਾ ਪਿਆਵਾ ਚਲੀ ਜਾ ਇਥੋਂ ਜਾ ਬਈ ਜਾ ਦੇਖੋ ਚਾਹ ਤਾਂ ਨਹੀਂ ਘੁੱਟ ਪਿਆ ਲੈ ਗਿਆ ਪਾਣੀ ਕਿੱਥੇ ਪਿਆ ਲੈਣਾ ਵਾ ਜਾ ਤੂੰ ਨਹੀਂ ਕਰ ਸਕਦਾ ਪਿਆਰ ਮੈਂ ਹੁਣ ਜਾ ਮੇਰੀ ਨਜ਼ਰੋਂ ਦੂਰ ਤੇ ਰਹੀ ਜਾ ਤੂੰ ਹੀ ਰੱਖਣਾ ਨਜ਼ਰੋਂ ਦੂਰ ਚੱਲ ਜਾ ਮੈਂ ਤੇਰੇ ਨਾਲ ਰਹਿਣਾ ਨਹੀਂ ਚਾਹੁੰਦੀ ਮੈਂ ਆਪ ਚੱਲੀਆਂ ਤੈਨੂੰ ਮੈਂ ਛੱਡ ਕੇ ਤੇਰੇ ਪੱਲੇ ਕੀ ਆ ਇੱਕ ਗਾਈ ਆ ਲੈ ਉਧਰ ਤੋਂ ਲੈ ਜੀ ਜਾ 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 ਮੈਂ ਹੁਣ ਨਵਾ ਰਾਂਜਾ ਰੱਬੋਂ ਕੀ ਤਦੀਪਨ ਵੀ ਕਾਲ ਜੁਗ ਦੀ ਹੀਰ ਮੈਂ ਚੱਲੀ ਆ ਚੱਲੀ ਆ ਐ ਜ਼ਬਾ ਦੇ ਬੇ ਹਾਏ ਲੋਕੋ ਮਿਰਜਾ ਰਾਂਜਾ ਦਾ ਬਣ ਕੇ ਵੇਖਿਓ ਹਾਏ ਗਰੀਬਾਂ ਦਾ ਕਹਦਾ ਪਿਆਰ ਪਿਆਰ ਤਾਂ ਸਾਲਾ ਮੀੜਾਂ ਦਾ ਵਾਏ ਓਏ ਛੱਡ ਕੇ ਚੜ ਕੇ ਮੈਨੂੰ ਅੱਜਕੱਲ ਪੈਸਾ ਹੀ ਤੇ ਪੈਸੇ ਦਾ ਪਿਆਰ ਆਏ ਓਏ ਚਲੋ ਮਾਰੇ ਬੰਦੇ ਦਾ ਕੋਈ ਪਿਆਰ ਨਹੀਂ ਪੈਹਦਾ ਜਾਵਾ ਸਸਿਕਾ ਦੋਸਤੋ ਮੈਂ ਠੱਡ ਆਪਣਾ ਤੋਂ ਨਿਮਾਨ ਤੇ ਸਾਡਾ ਛੋਟਾ ਬ੍ਰਦਰ ਕਰਨ ਮਾਨ ਤੇ ਅੱਜ ਆਪਾਂ ਸਸਿਕਾ ਦੋਸਤੋ ਮਾਨ ਸੇ 190 ਤੇ YouTube ਤੇ ਆਪਾਂ ਆਏ ਆ ਤੇ ਆਦ ਲਾ ਲਾ ਲੋ ਲੋ ਜੋ ਕਿ ਆਪਾਂ ਅੱਜ ਇੱਕ 10 ਮਿੰਟ ਕੀਤਾ ਵਾ ਵੀਡੀਓ ਬਣਾਈਆਂ ਉਹ ਮਿਰਜੇ ਦੀ ਉਹ ਚਲੋ ਆਪਾਂ ਮਿਰਜਾ ਬਣ ਨਹੀਂ ਸਕਦੇ ਆਪਾਂ ਦਿਖਾਇਆ ਕਾਲ ਯੁਗ ਦਾ ਮਿਰਜਾ ਜਿਹਦੇ ਵਿੱਚ ਤੁਹਾਨੂੰ ਪਤਾ ਧੋਖਾ ਧੜੀ ਬੜਾ ਹੋ ਰਿਹਾ ਜੇ ਤੇ ਬਾਕੀ ਆਪਾਂ ਵੀਡੀਓ ਚਾੜ ਕੇ ਤੁਸੀਂ ਦੱਸਿਓ ਕਿੰਦਾ ਦੀ ਲੱਗਦੀ ਆ ਇਹ ਮਿੰਟ ਜੇ ਬਣ ਤੇ ਸਾਦੇ ਨੇ ਆ ਆਪਾਂ ਇੱਕ ਕਲਯੁਗ ਦਾ ਦਾਗ ਦਿਖਾਇਆ ਵਾ ਤੇ ਜਿਹਦੇ ਵਿੱਚ ਕੁੜੀਆਂ ਧੋਖਾ ਧੜੀ ਕਰਦੀਆਂ ਵਾ ਮੁੰਡਿਆਂ ਕੋ ਪੈ ਪੈ ਲੈ ਗਦੇ ਠਾਕ ਕੇ ਦੂਜੇ ਚੱਲ ਜਾਂਦੇ ਮਤਲਬ ਤੇ ਕੋਈ ਲਾਈਕ ਤੇ ਕਮੈਂਟ ਸਬਸਕ੍ਰਾਈਬ ਕਰ ਦਿਓ ਜੋ ਕਿ ਤੁਸੀਂ ਜਿੰਨਾ ਚੈਨਲ ਵਾਇਰਲ ਕਰੋਗੇ ਤੇ ਉਨੀਆਂ ਤੁਸੀਂ ਵੀਡੀਓ ਦੇਖੋਗੇ ਨਵੀਂ ਤੋਂ ਨਵੀਂ ਵੀਡੀਓ 190 ਤੇ ਆਉਣਗੀਆਂ ਤੇ ਟਰਾਲੇਦਾਰ ਹੋਣਗੇ ਤੇ ਫੱਟੇ ਆਪਾਂ ਚੱਕ ਕੇ ਰੱਖ ਦੇਣੇ ਆ